ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਸਰ ਗਈ ਸਭ ਤਾਤ ਪਰਾਈ ਜਬ ਤੇ ਸਾਧ ਸੰਗਤ ਮੋਹਿ ਪਾਈ ਨਾ ਕੋ ਬੈਰੀ ਨਹੀਂ ਬੇਗਾਨਾ ਸਗਲ ਸੰਗ ਹਮ ਕੋ ਬਨ ਆਈ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਚਲਾਇਆ ਹੋਇਆ ਇਹ ਜਿਹੜਾ ਪੰਥ ਹੈ ਇਹ ਹਮੇਸ਼ਾ ਹੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦੇ ਭਲੇ ਦੇ ਮਿਸ਼ਨ ਦੀ ਗੱਲ ਕਰਦਾ ਹੈ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਗੁਰੂ ਨਾਨਕ ਨਾਮ ਲੈਵਾ ਸਿੱਖ ਰਹਿੰਦਾ ਹੋਵੇ ਸਮੁੱਚੇ ਸੰਸਾਰ ਦੇ ਅੰਦਰ ਕਿਤੇ ਵੀ ਕੋਈ ਆਫਤ ਆਵੇ ਜਾਂ ਮੁਸ਼ਕਲ ਆਵੇ ਗੁਰੂ ਦੇ ਦਿੱਤੇ ਹੋਏ ਔਸੂਲਾਂ ਦੇ ਮੁਤਾਬਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜੇ ਸਿੱਖ ਵਾ ਜਾਂ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਵਾ ਉਹ ਹਰ ਥਾਂ ਦੇ ਉੱਤੇ ਪਹੁੰਚ ਕੇ ਮਦਦ ਕਰਦੀਆਂ ਔਰ ਮਦਦ ਕਰਦਿਆਂ ਹੋਇਆਂ ਇਹ ਕੋਸ਼ਿਸ਼ ਕਰਦੀਆਂ ਵਾ ਕਿ ਆਪਾਂ ਜਿਹੜੀਆਂ ਸਾਡੀਆਂ ਲੋੜਾਂ ਵਾ ਜੋ ਉਹਦੇ ਤੇ ਧਿਆਨ ਦਈਏ ਜਾਂ ਜਿਹੜੇ ਵੱਡੇ ਨੁਕਸਾਨ ਹੋਏ ਹੁੰਦੇ ਆ ਉੱਥੇ ਵੀ ਕਈ ਵਾਰੀ ਸਿੱਖ ਜਾਂ ਸਿੱਖ ਸੰਸਥਾਵਾਂ ਆਪਣਾ ਯੋਗਦਾਨ ਪਾਉਂਦੀਆਂ ਪਿਛਲੇ ਦਿਨੀ ਜੋ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੜ੍ਹਾਂ ਦੀ ਮਾਰ ਪਈ ਤੇ ਹੜ੍ਹਾਂ ਦੀ ਮਾਰ ਤੋਂ ਬਾਅਦ ਲੋਕਾਂ ਦਾ ਬਹੁਤ ਜ਼ਿਆਦਾ ਜਾਨੀ ਅਤੇ ਮਾਲੀ ਨੁਕਸਾਨ ਜਿਹੜਾ ਸੀ ਉਹ ਪੰਜਾਬ ਦੇ ਵਿੱਚ ਹੋਇਆ ਬਹੁਤ ਸਾਰੀਆਂ ਸਿੱਖ ਸੰਸਥਾਵਾਂ ਨੇ ਬਹੁਤ ਸਾਰੇ ਸਿੱਖਾਂ ਨੇ ਸ਼੍ਰੀ ਅਕਾਲ ਤਖਤ ਸਾਬਤ ਤੱਕ ਵੀ ਪਹੁੰਚ ਕੀਤੀ ਪਈ ਸੰਸਥਾਵਾਂ ਕੰਮ ਤੇ ਕਰ ਰਹੀਆਂ ਪਰ ਇਹਨਾਂ ਦਾ ਆਪਸੀ ਤਾਲਮੇਲ ਹੋਵੇ ਜਿਹੜੀ ਇੱਕ ਸੰਸਥਾ ਇੱਕ ਥਾਂ ਤੇ ਕੰਮ ਕਰ ਰਹੀ ਆ ਉਹਦੇ ਬਾਰੇ ਪਤਾ ਹੋਵੇ ਦੂਜੀ ਥਾਂ ਤੇ ਕੀੜੀ ਕਰ ਰਹੀ ਆ ਤੇ ਉਹਨਾਂ ਸੰਸਥਾਵਾਂ ਦੇ ਵੱਲੋਂ ਕਿਹੜੀਆਂ-ਕਿਹੜੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਇਹ ਵੀ ਪਾਰਦਰਸ਼ੀ ਹੋਵੇ ਸਾਹਮਣੇ ਪਤਾ ਹੋਵੇ ਤਾਂ ਇਹਦੇ ਸਬੰਧ ਵਿੱਚ ਆਪਾਂ 13 ਸਤੰਬਰ ਨੂੰ ਇੱਕ ਮੀਟਿੰਗ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ ਸਾਰਿਆਂ ਨੇ ਕੀਤੀ ਸਿੱਖ ਸੰਸਥਾਵਾਂ ਦੇ ਨਾਲ ਉਹਦੇ ਵਿੱਚ ਉਹਨਾਂ ਦੇ ਸੁਝਾਅ ਲੈ ਗਏ ਸੀ ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਗਈਆਂ ਔਰ ਉਹਦੋਂ ਇਹ ਕਿਹਾ ਗਿਆ ਸੀ ਵੀ ਆਪਾਂ ਇੱਕ ਪੋਰਟਲ ਜਿਹੜਾ ਵਾ ਉਹ ਜਾਰੀ ਕਰਾਂਗੇ ਤੇ ਅੱਜ ਮੈਨੂੰ ਖੁਸ਼ੀ ਆ ਕਿ ਅੱਜ ਅਸੀਂ ਉਹ ਜਿਹੜਾ ਪੋਰਟਲ ਆ ਉਹ ਜਾਰੀ ਕਰਨ ਜਾ ਰਹੇ ਹਾਂ ਇਸ ਪੋਰਟਲ ਦਾ ਜਿਹੜਾ ਮਕਸਦ ਆ ਜਿਹੜਾ ਮਿਸ਼ਨ ਨਾ ਉਹ ਇਹੀ ਆ ਕਿ ਪੰਜਾਬ ਦੇ ਵਿੱਚ ਜੋ ਵੀ ਹੜ੍ਹਾਂ ਦੀ ਮਾਰ ਆ ਪ੍ਰਭਾਵਿਤ ਜਿਹੜੇ ਇਲਾਕੇ ਆ ਉੱਥੇ ਸਾਡੀਆਂ ਸੰਸਥਾਵਾਂ ਆਪਸੀ ਤਾਲਮੇਲ ਦੇ ਨਾਲ ਕਿਵੇਂ ਕੰਮ ਕਰਨ ਜਿਹਨੂੰ ਕੋਈ ਲੋੜ ਆ ਉਹ ਵੀ ਪੋਰਟਲ ਤੇ ਆਪਣੇ ਆਪ ਨੂੰ ਰਜਿਸਟਰਡ ਕਰਾ ਸਕਦਾ ਤੇ ਕਸਥ ਸੰਸਥਾਵਾਂ ਵੀ ਇੱਥੇ ਆਪਣੇ ਆਪ ਨੂੰ ਰਜਿਸਟਰਡ ਕਰਾਉਣ ਗਿਆ ਜਿਹੜੀਆਂ ਸਾਡੀਆਂ ਐਨਜੀਓ ਵੀ ਚੱਲਦੀਆਂ ਜਾਂ ਕਈ ਨਿੱਜੀ ਕਈ ਲੋਕ ਕਰਦੇ ਆ ਇਹ ਹਰੇਕ ਦੀ ਖੁਸ਼ੀ ਆ ਕਿਸੇ ਤੇ ਕੋਈ ਦਬਾਅ ਨਹੀਂ ਆ ਜਿਹੜੇ ਵੀ ਇਦਾਂ ਕੰਮ ਕਰਨਾ ਚਾਹੁੰਦੇ ਉਹ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜਾ ਹੰਗਾਰਾ ਵਾ ਉਹ ਭਰਤਾ ਤੋਂ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਇਹ ਜਿਹੜਾ ਪੋਰਟਲ ਆ ਤਿਆਰ ਹੋ ਗਿਆ ਤੇ ਅੱਜ ਆਪਾਂ ਇਸ ਪੋਰਟਲ ਨੂੰ ਜਿਹੜਾ ਆਨਲਾਈਨ ਆ ਸਾਹਮਣੇ ਜਿਹੜਾ ਉਹ ਕਰ ਰਹੇ ਆ ਇਹ ਜਦੋਂ ਆਪਾਂ ਖੋਲਾਂਗੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੇਰੀ ਪੀੜੀ ਦੇ ਦੋ ਨਿਸ਼ਾਨ ਆ ਜਿਹੜੇ ਉਹ ਸਾਹਮਣੇ ਦਿਸਣਗੇ ਭਗਤੀ ਤੇ ਸ਼ਕਤੀ ਜੋ ਗੁਰੂ ਸਾਹਿਬ ਮੇਰੀ ਪੀੜੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਿਧਾਂਤ ਹੈਗਾ ਇਹ ਸਾਰੀਆਂ ਇਸ ਸੰਸਥਾਵਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ ਉਹਦੀ ਰਹਿਨਮਾਈ ਦੇ ਵਿੱਚ ਕੰਮ ਕਰਨਗੀਆਂ ਔਰ ਕਿੱਥੇ ਕਿੱਥੇ ਕੰਮ ਕਰ ਰਹੀਆਂ ਵਾ ਇਸ ਪੋਰਟਲ ਦੇ ਉੱਤੇ ਆਪਣੇ ਆਪ ਨੂੰ ਰਜਿਸਟਰਡ ਕਰਨਗੀਆਂ ਦਸਰਾ ਇਹ ਸਾਰਾ ਇਹਦੇ ਬਾਰੇ ਦੱਸਿਆ ਗਿਆ ਕਿ ਕੀ ਹੈਗਾ ਤੁਸੀਂ ਪੜ ਸਕਦੇ ਹੋ ਪਬਲਿਕ ਡੋਮੇਨ ਚਾਹੇ ਤੁਸੀਂ ਪੜ ਲੈਣਾ ਬਾਅਦ ਪੰਜਾਬੀ 'ਚ ਇਹ ਦਿੱਤਾ ਗਿਆ ਇਹਨੂੰ ਕੋਈ ਇਲੈਗੋਏ ਦੇ ਪੰਜਾਬੀ ਦੇ ਨਾਲ ਇੰਗਲਿਸ਼ 'ਚ ਵੀ ਹੈਗਾ ਇੰਗਲਿਸ਼ ਵਿੱਚ ਵੀ ਹੈਗਾ ਮਲਟੀ ਲੈਂਗੁਏਜ ਹੈ ਤਾਂ ਕਿ ਸਿੱਖ ਸਾਹਿਬ ਮੁੱਖ ਨਾਮ ਕੀ ਆਪਾਂ ਦਿੰਦਾ ਜੀ ਪੋਰਟਲ ਦਾ ਸਰਕਾਰੀ ਸਰਕਾਰੀ ਖਾਲਸਾ ਉਸ ਤੋਂ ਬਾਅਦ ਜਦੋਂ ਪੋਰਟਲ ਦੇ ਥੱਲੇ ਆ ਕੇ ਕਿਉਂਕਿ ਇਹ ਰਾਤ ਸੇਵਾਵਾਂ ਦੇ ਲਈ ਹੈ ਇੱਥੇ ਫਿਰ ਹਾਰਡ ਸੇਵਾਵਾਂ ਦੇ ਲਈ ਜੋ ਬੰਦਾ ਅੱਗੇ ਕਲਿੱਕ ਕਰੂਗਾ ਤੇ ਉਸ ਤੋਂ ਬਾਅਦ ਇਹ ਇੱਕ ਪੂਰਾ ਪੋਰਟਲ ਜਿਹੜਾ ਬਣੋ ਜੇਗਾ ਇਹਦੇ ਵਿੱਚ ਇਹ ਹੋਊਗਾ ਪੰਜਾਬ ਹੱਡ ਸੇਵਾ 2025 ਇਹਦੇ ਵਿੱਚ ਮੈਨੂੰ ਮਦਦ ਦੀ ਲੋੜ ਆ ਇੱਥੇ ਜਦੋਂ ਕੋਈ ਕਲਿੱਕ ਕਰੂਗਾ ਉਹ ਕੋਈ ਬੰਦਾ ਵਾ ਮੋਦਵਰ ਜਾਂ ਵੈਸੇ ਆ ਕੋਈ ਕੋਈ ਵੀ ਮਾਈ ਭਾਈ ਐਨ ਨਹੀਂ ਧਰਮ ਕਿਉਂਕਿ ਸਾਡਾ ਸਰਬੱਤ ਦੇ ਭਲੇ ਦਾ ਮਿਸ਼ਨ ਆ ਫਿਰ ਅ ਜੇ ਕੋਈ ਅੱਗੇ ਵੀ ਮੈਂ ਸੇਵਾ ਕਰਨਾ ਚਾਹੁੰਨਾ ਉਹ ਵੀ ਕਲਿੱਕ ਕਰੂਗਾ ਕਿਸੇ ਦਾ ਸੁਝਾਅ ਜਾਂ ਸ਼ਿਕਾਇਤ ਆ ਇਹ ਅੱਗੇ ਤੋਂ ਅਗੇ ਦਾ ਖੁੱਲhi ਜਾਊਗਾ ਉਸ ਤੋਂ ਇਲਾਵਾ ਜਿਹੜੀਆਂ ਮੇਜਰ ਸੇਵਾਵਾਂ ਇਹਦੇ ਵਿੱਚ ਚੱਲ ਰਹੀਆਂ ਸੇਵਾਵਾਂ ਉਹ ਛੇ ਤਰ੍ਹਾਂ ਦੀਆਂ ਸੇਵਾਵਾਂ ਦੀ ਜੀ ਲਿਸਟ ਹੈ ਖੇਤ ਪੱਧਰ ਕਰਨ ਦਾ ਘਰਾਂ ਦੀ ਸੇਵਾ ਪਸ਼ੂ ਤੰਨ ਸੇਵਾ ਸਿਹਤ ਸੇਵਾ ਸਿੱਖਿਆ ਸੇਵਾ ਤੇ ਹੋਰ ਸੇਵਾਵਾਂ ਠੀਕ ਹੈ ਇਹ ਜਦੋਂ ਜਦੋਂ ਇਨਸੀਡੈਂਟ ਉਧਰੋਂ ਰਿਪੋਰਟ ਹੋਈ ਜਾਣਾ ਇੱਥੇ ਡਾਟਾ ਜਥੇਬੰਦੀਆਂ ਦਾ ਤੇ ਇੰਡੀਵਿਜੂਅਲਸ ਦਾ ਇਹ ਇਹਦੇ ਵਿੱਚ ਆਟੋਮੈਟਿਕਲੀ ਰਿਕਾਰਡ ਹੋਈ ਜਾਣਾ ਉਸ ਤੋਂ ਇਲਾਵਾ ਬਾਕੀ ਜਦੋਂ ਕੋਈ ਵੀ ਆਂਦਾ ਇੱਥੇ ਕਲਿੱਕ ਕਰਦਾ ਹੈ ਤੇ ਆ ਉਹਦੇ ਲਈ ਫਾਰਮ ਇੱਕ ਬਣਦਾ ਜਿਹਦੇ ਚ ਉਹਨੇ ਆਪਣੀ ਨਿੱਜੀ ਡਿਟੇਲਸ ਭਰਨੀਆਂ ਤੇ ਇਹ ਅਸੀਂ ਸਮੁੱਚਾ ਜਿਹੜਾ ਵੈਬਸਾਈਟ ਹੈ ਉਹ ਬਹੁਤ ਮਤਲਬ ਹੈਲਪਫੁਲ ਬਣਾਈ ਹੈ ਇਹਦੇ ਚ ਇੱਥੇ ਗਾਈਡ ਵੀ ਦਿੱਤਾ ਹੈ ਹਦਾਇਤਾਂ ਦਿੱਤੀਆਂ ਹੋਈਆਂ ਸੱਜੇ ਪਾਸੇ ਇੱਕ ਇੱਕ ਵਟਸਐਪ ਦੇ ਰਾਹੀਂ ਵੀ ਅਗਲਾ ਬੰਦਾ ਸਾਡੇ ਨਾਲ ਜੁੜ ਸਕਦਾ ਤੇ ਕਿਸੇ ਨੇ ਚੈਟ ਕਰਨੀ ਹੈ ਉਹ ਵਟਸਐਪ ਦੇ ਥਰੂ ਸਾਡੇ ਨਾਲ ਸਿੱਧਾ ਕਨੈਕਟ ਹੋ ਸਕਦਾ ਦੂਜਾ ਇਹ ਗਾਈਡ ਦਿੱਤਾ ਗਿਆ ਕਿ ਇਹ ਸਾਰੇ ਪੋਰਟਲ ਨੂੰ ਕਿਵੇਂ ਯੂਜ਼ ਕਰਨਾ ਹੈ ਉਹ ਇਸੇ ਵੈਬਸਾਈਟ ਦੇ ਉੱਤੇ ਪੂਰਾ ਇੱਕ ਡਾਕੂਮੈਂਟ ਬਣਾ ਕੇ ਪਾਇਆ ਗਿਆ ਵੀ ਕਿਵੇਂ-ਕਿਵੇਂ ਅੱਗੇ ਜਾਣਾ ਸਾਰਾ ਇਹ ਮੋਬਾਈਲ ਤੇ ਖੁੱਲ ਜੇਗਾ ਨਾ ਹਾਂਜੀ ਸਿੰਘ ਸਾਹਿਬ ਜਿੱਦਾਂ ਕੋਈ ਨਹੀਂ ਕਿਸੇ ਕੋ ਲੈਪਟਾਪ ਹੈਗਾ ਜੇ ਉਹ ਫਿਰ ਮੋਬਾਈਲ ਤੇ ਖੁੱਲ ਉਹ WhatsApp ਲੈਪਟਾਪ ਨਹੀਂ ਹੈਗਾ ਤਾਂ ਮੋਬਾਈਲ ਤੇ ਖੁੱਲ ਜਾਗਾ ਠੀਕ ਹੈ ਪੋਰਟਲ ਕੋਈ ਵੀ ਵੈਸੇ ਆਪਾਂ ਜਾਣਦੇ ਮੋਬਾਈਲ ਤੇ ਖੁੱਲ ਜਾਂਦਾ ਹਾਂਜੀ ਉਹ ਇਹ ਇਹਦੇ ਉੱਤੇ ਜਦੋਂ ਜਾਣਗੇ ਜੀ ਤੇ ਇੱਕ WhatsApp ਦਾ ਆਪਸ਼ਨ ਆਊਗਾ ਉੱਥੇ ਉਹ ਚੈਟ ਕਰ ਸਕਦੇ ਆ ਫੋਟੋ ਖੇਡ ਕੇ ਪੇ ਸਕਦੇ ਆ ਔਰ ਜਦੋਂ ਮੰਨ ਲਓ ਕੋਈ ਕਹੂਗਾ ਵੀ ਸਾਨੂੰ ਆ ਲੋੜ ਆ ਉਹ ਫੋਟੋ ਅਪਲੋਡ ਕਰਦੇ ਜਾਂ ਵੀਡੀਓ ਅਪਲੋਡ ਕਰਦੇ ਉਹ ਤੋਂ ਬਾਅਦ ਸਾਰੀਆਂ ਸੰਸਥਾਵਾਂ ਦੇ ਵਿੱਚੋਂ ਅਸੀਂ ਦੋ ਦੋ ਵਲੰਟੀਅਰ ਵੀ ਲਵਾਂਗੇ ਉਹ ਵੀ ਇੱਥੇ ਰਜਿਸਟਰਡ ਹੋਣੇ ਆ ਉਹ ਜਾ ਕੇ ਉੱਥੇ ਚੈੱਕ ਕਰਨਗੇ ਵੀ ਅਸਲ ਦੇ ਵਿੱਚ ਲੋੜ ਹੈਗੀ ਆ ਇਹ ਜਿਹੜਾ ਘਰ ਵਾ ਹੜਾਂਦੇ ਨਾਲ ਠੱਠਾ ਵਾ ਜਾਂ ਕਈਆਂ ਦੇ ਪਸ਼ੂ ਮਾਲ ਡੰਗਰ ਦਾ ਮਸਲਾ ਵੀ ਹੈਗਾ ਇਹਦੇ ਰਾਹੀਂ ਇਹੋ ਹੀ ਆ ਵੀ ਇੱਕ ਤੇ ਪਾਰਦਰਸ਼ਤਾ ਆਊਗੀ ਕਿਹੜੀ ਸੰਸਥਾ ਕਿਹੜੇ ਇਲਾਕੇ ਤੇ ਕੰਮ ਕਰ ਰਹੀ ਆ ਉਹ ਆਨਲਾਈਨ ਹੋਊਗਾ ਉਹ ਕਿੰਨਾ ਕੰਮ ਕਰ ਰਹੀ ਆ ਇਹ ਵੀ ਪਤਾ ਲੱਗੂਗਾ ਦੂਜੀ ਸੰਸਥਾ ਕਿੱਥੇ ਕੰਮ ਕਰ ਰਹੀ ਆ ਉਹਦਾ ਵੀ ਪਤਾ ਲੱਗੂਗਾ ਫਿਰ ਜੇ ਮੰਨ ਲਓ ਵੀ ਇੱਕ ਸੰਸਥਾ ਨੇ ਕਿਸੇ ਪਿੰਡ ਦੇ ਵਿੱਚ 10 ਜਾਂ 5 ਘਰਾਂ ਦੀ ਸੇਵਾ ਲੈ ਲਈ ਕੋਈ ਦੂਜੀ ਸੰਸਥਾ ਨਹੀਂ ਜਾਊਗੀ ਕਿਉਂਕਿ ਆਨਲਾਈਨ ਇਥੇ ਚੜ ਜਾਣਾ ਵੀ ਉੱਥੇ ਇਹ ਸੇਵਾ ਕਰ ਰਹੇ ਆ ਇਹਦੇ ਵਿੱਚ ਕੀ ਆ ਵੀ ਜਿਵੇਂ ਕੋਈ ਸ਼ਿਕਾਇਤਾਂ ਆਈਆਂ ਸੀ ਪਿਕੋਸ਼ਲ ਲੋਕ ਜਿਹੜੇ ਆ ਇੱਕ ਕੋਲੋਂ ਵੀ ਸੇਵਾ ਲੈ ਰਹੇ ਆ ਤੇ ਦੂਜੇ ਕੋਲੋਂ ਵੀ ਲੈ ਰਹੇ ਆ ਰਿਕਾਰਡ ਨਹੀਂ ਆ ਇਹਦੇ ਰਾਈ ਉਹ ਰਿਕਾਰਡ ਵੀ ਰਹਿ ਜਾਊਗਾ ਤਾਂ ਕਿ ਕੋਈ ਇਦਾਂ ਦੀ ਭਾਵਨਾ ਦੇ ਨਾਲ ਕਿਸੇ ਕਿਉਂਕਿ ਜਿਹੜਾ ਦਸਵੰਦ ਆ ਇਹ ਬਹੁਤ ਇੱਕ ਪਵਿੱਤਰ ਭਾਵਨਾ ਵੀ ਇਹ ਯੋਗ ਥਾਂ ਤੇ ਲੱਗਣਾ ਚਾਹੀਦਾ ਇਹਦੇ ਰਾਈ ਜਿਹੜੀਆਂ ਦਸਵੰਦ ਇਕੱਠੀਆਂ ਕਰਦੀਆਂ ਸੰਸਥਾਵਾਂ ਵਾਂ ਉਹਨਾਂ ਦੀ ਪਾਰਦਰਸ਼ਤਾ ਵੀ ਦਿਖੋ ਵੀ ਇੱਥੇ ਸੇਵਾ ਇੰਨੀ ਕੀਤੀ ਉਹ ਸਾਹਮਣੇ ਪਤਾ ਲੱਗ ਜਾਣਾ ਫੇਰ ਜਿਨ੍ਹਾਂ ਦੀ ਸੇਵਾ ਕੀਤੀ ਆ ਉਹ ਵੀ ਸਾਹਮਣੇ ਆ ਵੀ ਇਹਨਾਂ ਦੀ ਕੀਤੀ ਆ ਉਹ ਕਿਸੇ ਦੂਜੇ ਕੋਲੋਂ ਨੀ ਸੇਵਾ ਲੈ ਸਕਦੇ ਔਰ ਇਹਦੇ ਵਿੱਚ ਆਪਣੀਆਂ ਟੀਮਾਂ ਜਾ ਕੇ ਵਲੰਟੀਅਰ ਸੰਸਥਾਵਾਂ ਦੀਆਂ ਉਹ ਜਾ ਕੇ ਦੇਖਿਆ ਵੀ ਕਰਨੀਆਂ ਵੀ ਇਹਨਾਂ ਨੂੰ ਕਿੰਨੀ ਲੋੜ ਆ ਤੇ ਕੀ ਲੋੜ ਇਹ ਅਸਲ ਦੇ ਵਿੱਚ ਇਹ ਜਿਹੜਾ ਹੈਗਾ ਪੋਰਟਲ ਇਹ ਇਹੋ ਹੀ ਆ ਸੰਸਥਾਵਾਂ ਦਾ ਆਪਸੀ ਤਾਲਮੇਲ ਤੇ ਹਰ ਪਾਸੇ ਸੇਵਾ ਹੋ ਰਹੀ ਆ ਕਿ ਨਹੀਂ ਹੋ ਰਹੀ ਕਿੱਥੇ ਕਿੰਨੀ ਹੋ ਰਹੀ ਆ ਕਿੱਥੇ ਨਹੀਂ ਹੋ ਰਹੀ ਹੁਣ ਪਿਛੇ ਜੇ ਜਿਵੇਂ ਕੁਝ ਲੋਕਾਂ ਨੇ ਕਿਹਾ ਵੀ ਕੁਝ ਥਾਵਾਂ ਤੇ ਸਮਗਰੀ ਗਈ ਕੁਝ ਥਾਂ ਤੇ ਨਹੀਂ ਗਈ ਪਰ ਹੁਣ ਜਦੋਂ ਪੋਰਟਲ ਬਣੂਗਾ ਤਾਂ ਲਗਭਗ ਸਾਰਿਆਂ ਨੂੰ ਪਤਾ ਹੋਊਗਾ ਵੀ ਇੱਥੇ ਗਈ ਆ ਅਸੀਂ ਇਹ ਮੈਰੀ ਇਹ ਵੀ ਭਾਵਨਾ ਵਾਂ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਚਿੱਠਾ ਜਾਰੀ ਕਰਦੀ ਆ ਕਿੰਨੇ ਪੈਸੇ ਆਏ ਤੇ ਕਿੱਥੇ ਉਹ ਆਪਾਂ ਖਰਚ ਕੀਤੇ ਸੰਸਥਾਵਾਂ માં ਜਿਹੜੀਆਂ ਕਈਆਂ ਨੇ ਮੇਰੇ ਨਾਲ ਕੱਲ ਵਾਅਦਾ ਕੀਤਾ ਕਾਫੀ ਸੰਸਥਾਵਾਂ ਆਈਆਂ ਹੜਾ ਦੇ ਹੜਾ ਲਈ ਉਹਨਾਂ ਦੇ ਕੋਲ ਕਿੰਨਾ ਸੰਗਤਾਂ ਦਾ ਦਸਵੰਦ ਆਇਆ ਤੇ ਕਿੱਥੇ-ਕਿੱਥੇ ਉਹ ਲਾਇਆ ਉਹ ਸੰਸਥਾਵਾਂ ਉਹਨਾਂਲੇ ਸਮੇਂ ਦੇ ਵਿੱਚ ਜੇ ਇਹਨੂੰ ਵੀ ਜਾਰੀ ਕਰ ਦੇਣ ਉਹਦੇ ਨਾਲ ਇੱਕ ਪਾਰਦਰਸ਼ਤਾ ਰਹੂਗੀ ਕਿਉਂਕਿ ਆਪਾਂ ਨੂੰ ਸਿੱਖਣਾ ਚਾਹੀਦਾ ਪ੍ਰਾਣੀਆਂ ਵੱਡੀਆਂ ਸੰਸਥਾਵਾਂ ਜਿੰਨੀਆਂ ਵੀ ਚੱਲਦੀਆਂ ਸਿੱਖਾਂ ਦੀਆਂ ਉਹਦੇ ਵਿੱਚ ਇੱਕ ਚੀਜ਼ ਹਮੇਸ਼ਾ ਰਹੀ ਪਈ ਉਹ ਚ ਪਾਰਦਰਸ਼ਤਾ ਕਿ ਕਿੰਨੀ ਆਮਦਨ ਆਈ ਤੇ ਕਿੰਨਾ ਖਰਚਾ ਆਇਆ ਉਹ ਦੱਸਿਆ ਜਾਂਦਾ। ਤੋਂ ਇਹ ਆਉਣ ਦੇ ਨਾਲ ਕਿਉਂਕਿ ਪੈਸਾ ਸਾਹਮਣੇ ਦਿਸਣਾ ਵਾ। ਜੇ ਵਾ ਮੰਨ ਲਓ ਪਿਛਲੇ ਦਿਨੀ ਬਹੁਤ ਸਾਰੇ ਸਜਣਾ ਨੇ ਕਿਹਾ ਵੀ ਅਹੀਂ 50 ਟਰੈਕਟਰਾਂ ਦੀ ਸੇਵਾ ਕਰਨੀ ਦਾ 20 ਦੀ ਕਰਨੀ। ਕਿ ਇਹਨੇ 100 ਵੀ ਕਿਹਾ। ਉਹ ਪੋਰਟਲ ਆਉਣ ਦੇ ਨਾਲ ਇਹ ਵੀ ਪਤਾ ਲੱਗੂਗਾ ਵੀ ਜਦੋਂ ਆਪਾਂ ਵਿਚਰਾਂਗੇ ਵੀ ਕਿੱਥੇ ਦਿੱਤੇ ਹੋ। ਦਿੱਤੇ ਜਾਂ ਨਹੀਂ ਦਿੱਤੇ। ਉਹ ਇਹਦੇ ਨਾਲ ਇੱਕ ਤੇ ਜਿਨ੍ਹਾਂ ਨੂੰ ਸੇਵਾ ਮਿਲਣੀ ਆ ਸੰਸਥਾਵਾਂ ਨੂੰ ਉਹ ਸਾਹਮਣੇ ਆ ਤੇ ਜਿਨ੍ਹਾਂ ਦੀ ਸੇਵਾ ਕਰਨੀ ਆ ਉਹਨਾਂ ਦਾ ਡਾਟਾ ਵੀ ਹੈਗਾ ਇਹ ਸੰਸਥਾਵਾਂ ਦਾ ਆਪਸੀ ਤਾਲਮੇਲ ਕਰਾਉਣ ਦੇ ਲਈ ਜਿਹੜਾ ਪੋਰਟਲ ਆ ਉਹ ਯਾਰੀ ਕੀਤਾ ਗਿਆ ਸਿੱਖ ਸਾਹਿਬ ਜੀ ਵੀ ਦੇ ਰਹੇ ਤੁਸੀਂ ਦੱਸਿਆ ਕਿ ਸਿਹਤ ਦੇ ਕਲੀਅਰੈਂਸ ਵੀ ਦੇ ਰਹੇ ਕਿ ਉਹ ਵੀ ਇਹ ਤਾਂ ਮੀਟ ਕਰ ਸਕਦੇ ਤਾਂ ਉਹ ਵੀ ਦਿੱਤੇ ਜਾ ਸਕਦੇ ਕੋਈ ਵੀ ਕਰ ਸਕਦਾ ਜੀ ਦੇਖੋ ਸਾਡੀ ਸਾਰਿਆਂ ਦੀ ਭਾਵਨਾ ਸੱਚੀ ਤੇ ਸੁੱਚੀ ਆ ਵੀ ਅਸੀਂ ਇਹ ਸੇਵਾ ਕਰ ਰਹੇ ਆ ਤੇ ਜੇ ਕੋਈ ਇਦਾਂ ਦਾ ਬੰਦਾ ਪਰਸਨਲੀ ਵੀ ਦੇ ਰਿਹਾ ਤੇ ਉਹ ਇਹਦੇ ਰਾਹੀਂ ਸਗੋਂ ਉਹਨੂੰ ਤੇ ਵਧੀਆ ਵਾਕੇ ਸਾਰਿਆਂ ਨੂੰ ਪਤਾ ਲੱਗ ਜਾਊ ਵੀ ਉਹਨੇ ਇਹ ਸੇਵਾ ਉੱਥੇ ਕੀਤੀ ਆ। ਸਾਰੀ ਦੁਨੀਆ ਨੂੰ ਪਤਾ ਲੱਗ ਜਾਊਗਾ। ਕੋਈ ਵੀ ਕਰ ਸਕਦਾ। ਸਿੰਘ ਸਾਹਿਬ ਇੱਕ ਜਿਹੜਾ ਸਿੱਖ ਮੈਂ ਰਿਜੈਕਟ ਦਾ ਜਿਹੜਾ ਸੁਪਰੀਮ ਕੋਰਟ ਵੱਲੋਂ ਫੈਸਲਾ ਆਇਆ ਉਹ ਚੱਲ ਜੂਗਾ। ਦੇਖੋ ਚੰਗਾ ਫੈਸਲਾ ਪਰ ਇਹ ਉਸੇ ਭਾਵਨਾ ਦੇ ਨਾਲ ਹੋਵੇ ਜਿਹੜੀ ਭਾਵਨਾ ਸਿੱਖਾਂ ਦੀ ਮੁੱਢ ਤੋਂ ਰਹੀ ਆ। ਉਹ ਭਾਵਨਾ ਇਹੀ ਆ ਕਿ ਸਿੱਖ ਇੱਕ ਵੱਖਰੀ ਕੌਮ ਆ। ਸਾਡਾ ਸੱਭਿਆਚਾਰ ਵੱਖਰਾ ਆ। ਸਾਡੇ ਰੀਤੀ ਰਿਵਾਜ ਵੱਖਰੇ ਤੇ ਜੇ ਉਸੇ ਭਾਵਨਾ ਦੇ ਨਾਲ ਆਪੀ ਇੱਕ ਵੱਖਰਾ ਐਕਟ ਸਪੈਸ਼ਲ ਆਨੰਦ ਕਾਰਜ ਐਕਟ ਜਿਵੇਂ ਮੁਸਲਮਾਨਾਂ ਦਾ ਇੱਕ ਉਹਨਾਂ ਨੇ ਆਪਣਾ ਲਾਭ ਬਣਾਇਆ ਹੋਇਆ ਤੋਂ ਸਿੱਖਾਂ ਦਾ ਇੱਕ ਵੱਖਰਾ ਐਕਟ ਜਿਹੜਾ ਰਹਿਤ ਮਰਿਆਦਾ ਦੀ ਰੋਸ਼ਨੀ ਦੇ ਵਿੱਚ ਹੋਵੇ ਤੇ ਉਹਦਾ ਸਵਾਗਤ ਆ ਚੰਗੀ ਗੱਲ ਪਰ ਉਹ ਜਿਹੜੇ ਹਿੰਦੂ ਕਹਿਣਾ ਪ੍ਰਸੰਦ ਕਰਦੇ ਨੇ ਕਿ ਸਿੱਖਾਂ ਨੂੰ ਹਿੰਦੂਆਂ ਦਾ ਹੀ ਸਾੜੇ ਤੇ ਉਹਨਾਂ ਨੂੰ ਇਹ ਹੋਏਗਾ ਜੀ ਦੇਖੋ ਉਹਨਾਂ ਦਾ ਤੇ ਮਸਲਾ ਹੀ ਨਹੀਂ ਗੱਲ ਸਾਡੀ ਹੋ ਰਹੀ ਆ ਤੇ ਸਿੱਖ ਤੇ ਪੂਰੀ ਦੁਨੀਆ ਦੇ ਵਿੱਚ ਆ ਸਾਰੇ ਸੰਸਾਰ ਤੇ ਆ ਤੇ ਸਿੱਖਾਂ ਦੇ ਆਪਣੇ ਰੀਤੀ ਰਿਵਾਜ ਆ ਸਾਰੀ ਦੁਨੀਆ ਇਹ ਮੰਨਣ ਲੱਗ ਪਈ ਆ ਕਿ ਸਿੱਖ ਧਰਮ ਜਿਹੜਾ ਇੱਕ ਅਲੱਗ ਧਰਮ ਆ ਤਾਂ ਫਿਰ ਕਿਸੇ ਦੇ ਮੰਨਣ ਜਾਂ ਨਾ ਮੰਨਣ ਦੇ ਨਾਲ ਤੇ ਨਹੀਂ ਹੋਣਾ ਜਦੋਂ ਹੀ ਹੈ ਹੀ ਵੱਖਰੇ ਆ ਤੇ ਜੇ ਇਦਾਂ ਦਾ ਕਿਉਂਕਿ ਇਹ ਤੇ ਸਾਡਾ ਸੰਵਿਧਾਨਕ ਹੱਕ ਵੀ ਆ ਤੇ ਜੇ ਇਦਾਂ ਡੈਕਟ ਲਿਆ ਰਹੇ ਕੋਈ ਇਸ ਵਕਤ ਜੋਗਾ ਬਹੁਤ ਵਧੀਆ ਗੱਲ ਸਿੱਖ ਸੰਗਤ ਜਿਹੜਾ ਕੋਰੀਡੋਰ ਦੀ ਦੇ ਉੱਪਰ ਅਰਦਾਸ ਕਰਕੇ ਆਏ ਸਾਂ ਉਹਦਣ ਤੇ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ੀ ਤੂਲ ਤੇ ਜਥਾ ਜਿਹੜਾ ਜਾਂਦਾ ਉਹ ਤੇ ਸਿੱਧੀ ਸਰਕਾਰ ਨੇ ਬਣਾ ਹੀ ਕਰੂਗੀ ਟਰੋਪ ਲਗਾ ਦੇ ਸੀੜੀਆਂ ਦੇ ਦੇਖੋ ਸਾਰੀਆਂ ਸਿੱਖ ਸੰਸਥਾਵਾਂ ਇਹਦੇ ਲਈ ਯਤਨ ਕਰ ਰਹੀਆਂ ਭਈ ਜਿਹੜਾ ਜਥਾ ਵਾ ਉਹ ਜਾਵੇ ਉਹਦੇ ਬੜੇ ਕਾਰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡੇ ਪਹਿਲੇ ਗੁਰੂ ਆ ਤੇ ਉਹਨਾਂ ਦਾ ਜਨਮ ਸਥਾਨ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਜਿੱਥੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਉੱਥੇ ਸੰਗਤਾਂ ਕਿਉਂਕਿ ਇਹ ਪ੍ਰੋਟੋਕਾਲ ਦੇ ਜਥੇ ਆ ਸਦੀਆਂ ਜਦੋਂ ਤੋਂ 47 ਤੋਂ ਬਾਅਦ ਜਦੋਂ ਤੋਂ ਨਿਯਮ ਤੈਅ ਹੋਏ ਤੇ ਇਹ ਜਥੇ ਸਾਡੇ ਜਾ ਰਹੇ ਆ ਇਹਦੇ ਲਈ ਸਰਕਾਰ ਨੂੰ ਅਜੇ ਕਿਉਂਕਿ ਸਮਾਂ ਪਿਆ ਵਾ ਸਰਕਾਰ ਨੂੰ ਸਿੱਖਾਂ ਦੇ ਮੰਗ ਤੇ ਗੌਰ ਕਰਨਾ ਚਾਹੀਦਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਪਾਸਪੋਰਟਾਂ ਦੀ ਲਿਸਟ ਬਣਾ ਕੇ ਪਾਕਿਸਤਾਨ ਦੀ ਉੱਥੇ ਐਮਬੈਸੀ 'ਚ ਵੀ ਦਿੰਦੀ ਭਾਰਤ ਸਰਕਾਰ ਨੂੰ ਇਹਨਾਂ ਨੇ ਜਾਣਕਾਰੀ ਦੇਣੀ ਹੁੰਦੀ ਆ ਇਹ ਆਪਣੀ ਲਿਸਟ ਬਣਾ ਕੇ ਭੇਜਣ ਤੇ ਸਰਕਾਰ ਨੂੰ ਚਾਹੀਦਾ ਇਹ ਉਹਨਾਂ ਨਾਲ ਤਾਲਮੇਲ ਵੀ ਕਰਨ ਹਰ ਪੱਦਰ ਤੇ ਸਾਨੂੰ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਆ ਔਰ ਜਥਾ ਜਿਹੜਾ ਉਹ ਉੱਥੇ ਜਾਣਾ ਚਾਹੀਦਾ ਕਿਉਂਕਿ ਜੇ ਗੁਰੂ ਸਾਹਿਬ ਦਾ ਪ੍ਰਕਾਸ਼ ਆ ਅਸੀਂ ਸਾਰੇ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਦੇ ਆ ਔਰ ਕੱਲੇ ਸਿੱਖ ਹੀ ਨਹੀਂ ਜਾਂਦੇ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰ ਮਨਾਉਣ ਤੇ ਪੰਜਾਬ ਦੇ ਵਿੱਚੋਂ ਸਾਡੇ ਹਿੰਦੂ ਵੀਰ ਵੀ ਜਾਂਦੇ ਆ ਤੇ ਜਿਹੜਾ ਵੀ ਉੱਥੇ ਜਾਣਾ ਚਾਹੁੰਦਾ ਵਾ ਸਰਕਾਰ ਨੂੰ ਇਹ ਚਾਹੀਦਾ ਵੀ ਇਹ ਉਹ ਸਰਕਾਰ ਨੂੰ ਪਹਿਲਾਂ ਇਨਸ਼ੋਰ ਕਰ ਲੈਣ ਜਿਵੇਂ ਮੰਨ ਲਓ ਵੀ ਉੱਥੇ ਹੋਰ ਵੀ ਤੇ ਲੋਕ ਬਾਹਰੋਂ ਆਉਂਦੇ ਹੀ ਆ ਜਾਂ ਮੈਨੂੰ ਇਹ ਵੀ ਪਤਾ ਲੱਗਾ ਵਾ ਕਿ ਜਿਵੇਂ ਉਧਰੋਂ ਕੁਝ ਇੱਧਰ ਜਾਂ ਇੱਧਰੋਂ ਕੁਝ ਉਧਰ ਅਜੇ ਵੀ ਲੋਕ ਜਾ ਰਹੇ ਆ ਕਈ ਉਧਰੋਂ ਇੱਧਰ ਆਏ ਜਾਂ ਉਧਰੋਂ ਇੱਧਰ ਆਏ ਲਾਂਗਾ ਜਿਹੜਾ ਵਾ ਵੈਸੇ ਤੇ ਇਹ ਆਪਣਾ ਜਿਹੜਾ ਬਾਰਡਰ ਆ ਥੋੜਾ ਬੋਧਾ ਖੁੱਲਾ ਆ ਜਥਾ ਜਿਹੜਾ ਜਾਣਾ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਥਾ ਕਿਉਂਕਿ ਸਿੱਖਾਂ ਦੀ ਸਰਮੌਰ ਨਮੈਂਦਾ ਧਾਰਮਿਕ ਜਮਾਤ ਆ ਇਹ ਜਥਾ ਜਾਣਾ ਚਾਹੀਦਾ ਜ਼ਰੂਰ ਬਾਕੀ ਵੀ ਜਥਿਆਂ ਨੂੰ ਇਜਾਜ਼ਤ ਦੇਣੀ ਚਾਹੀਦੀ ਆ ਇਹ ਉਥੋਂ ਦੀ ਸਰਕਾਰ ਨਾਲ ਗੱਲ ਇਥੋਂ ਦੀ ਸਰਕਾਰ ਕਰੇ ਵੀ ਸਾਡਾ ਜਥਾ ਜਿਹੜਾ ਆਉਣਾ ਇਹਦੀ ਸੁਰੱਖਿਆ ਦੀ ਜ਼ਿੰਮੇਵਾਰੀ ਤੁਹਾਡੀ ਆ ਤੇ ਇਹ ਸਾਰਾ ਕੁਝ ਕਰਵਾ ਕੇ ਜਥੇ ਨੂੰ ਜਾਣ ਦੇਣਾ ਚਾਹੀਦਾ ਜਥਾ ਜਾਣਾ ਚਾਹੀਦਾ ਕਿਉਂਕਿ ਸਾਡੀਆਂ ਭਾਵਨਾਵਾਂ ਜੁੜੀਆਂ ਅਸੀਂ ਜਦੋਂ ਅਰਦਾਸ ਕਰਦੇ ਆ ਤੇ ਅਸੀਂ ਤੇ ਖੁੱਲੇ ਦਰਸ਼ਨ ਦੇਦਾਰੇ ਦੀ ਗੱਲ ਕਰਦੇ ਆ ਰੋਜ਼ੀ ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਖੁੱਲੇ ਦਰਸ਼ਨ ਦੇਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਨੂੰ ਬਖਸ਼ੋ ਔਰ ਉਹਦੇ ਉਲਟ ਅੱਜ ਜਾ ਕੇ ਜਿਹੜੇ ਸਾਡੇ ਪ੍ਰੋਟੋਕਾਲ ਦੇ ਜਥੇ ਵੀ ਆ ਦੇ ਉਹਨਾਂ ਨੂੰ ਰੋਕਿਆ ਜਾਂਦਾ ਵਾ ਤੇ ਸਾਡੇ ਸਾਡੇ ਦਿਲ ਨੂੰ ਵੀ ਤੇ ਪੁੱਛੋ ਨਾ ਸਿੱਖਾਂ ਦੇ ਆਨ ਨੂੰ ਵੀ ਸਾਡੇ ਦੇ ਕੀ ਬੀਤਦੀ ਆ ਸਾਡਾ ਇਸ਼ਕ ਵਾ ਗੁਰੂ ਨਾਨਕ ਸਾਹਿਬ ਦੇ ਨਾਲ ਸਾਡੀ ਮੁਹੱਬਤ ਆ ਉਥੇ ਸਾਡੇ ਗੁਰੂ ਦਾ ਪ੍ਰਕਾਸ਼ ਉਥੇ ਹੋਇਆ ਔਰ ਗੁਰੂ ਨਾਨਕ ਸਾਹਿਬ ਦਾ ਹੀ ਪ੍ਰਕਾਸ਼ ਦਿਹਾੜਾ ਮਨਾਇਆ ਜਾਣਾ ਤਾਇਦੇ ਲਈ ਸਰਕਾਰ ਨੂੰ ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਆ ਤੇ ਜਥੇ ਲਈ ਉਥੋਂ ਦੀ ਸਰਕਾਰ ਦੇ ਨਾਲ ਪੂਰਾ رابطہ ਕਰਨ ਸੁਰੱਖਿਆ ਭੁਗਤਾ ਕਰਾਉਣ ਉਹ ਉਥੇ ਵਾਲੇ ਵੀ ਭੁਗਤਾ ਕਰਨ ਪਰ ਜਥਾ ਜਾਣ ਦੇ ਲਈ ਇੱਕ ਮਾਹੌਲ ਤਿਆਰ ਕਰਨਾ ਚਾਹੀਦਾ ਅਜੇ ਸਮਾਂ ਹੈਗਾ ਵਾ ਸਰਕਾਰਾਂ ਇਹ ਤੇ ਕਰ ਸਕਦੀਆਂ ਪਰ ਇਦਾਂ ਇੱਕ ਚਿੱਠੀ ਦੇ ਵਿੱਚ ਹੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਦਰਕਨਾਰ ਕਰ ਦੇਣਾ ਈ ਆਹ ਕਰਨ ਕਰਕੇ ਜਥਾ ਜਾਊਗਾ ਨਹੀਂ ਇਹ ਠੀਕ ਨਹੀਂ ਹੈਗਾ ਸਰਕਾਰ ਨੂੰ ਦੁਬਾਰਾ ਤੋਏ ਦੇ ਤੇ ਗੌਰ ਕਰਨਾ ਚਾਹੀਦਾ ਕੋਈ ਨਹੀਂ ਜਿੱਥੇ ਜੱਥੇ ਦੇ ਕੋਈ ਦਰਬਾਰਤੋ ਨਾ ਕਰ ਸਕੇ ਕੋਈ ਇਸ ਲਈ ਰੋਕtham ਨਹੀਂ ਕੀਤਾ ਹਾਂਜੀ ਜਿਵੇਂ ਤੁਸੀਂ ਵੈਬਸਾਈਟ ਜੋ ਲਾਂਚ ਕਰ ਰਹੇ ਹੋ ਕੋਈ ਫੇਕ ਨਾ ਯੂਜ਼ ਕਰੇ ਕਿ ਪਿੱਛੇ ਸਾਰਾ ਗੜੀ ਜਿਵੇਂ ਉਹ ਲਈ ਲੋਕ ਵੈਬਸਾਈਟ ਬਣਾ ਕੇ ਪੈਸੇ ਕਮਾ ਰਹੇ ਸੀ ਵੇਖੋ ਜਿਹੜੀ ਤੇ ਅਕਾਲ ਤਖਤ ਸਾਹਿਬ ਤੋਂ ਵੈਬਸਾਈਟ ਜਾਰੀ ਹੋਈ ਇਹੋ ਜੀ ਜ ਇਹੋ ਜੇ ਨਾਮ ਦੀ ਕੋਈ ਦੂਜਾ ਜਾਰੀ ਨਹੀਂ ਕਰ ਸਕਦਾ ਕਿਉਂਕਿ ਅਕਾਲ ਤੱਕ ਸਾਬ ਦਾ ਸਾਰੇ ਸਤਕਾਰ ਕਰਦੇ ਆ। ਬਾਕੀ ਆਪਾਂ ਧਿਆਨ ਰੱਖਾਂਗੇ। ਸਿੱਖ ਸਾਹਿਬ ਜੀ ਇੱਕ ਜਿਹੜਾ ਤੁਸੀਂ ਜ਼ਿਕਰ ਕੀਤਾ ਹੈ ਜੀ ਪਾਕਿਸਤਾਨ ਦੇ ਸੇਧਾ ਇਹ ਅ ਅ ਕਰਤਾਰਪੁਰ ਕੌਂਟੋ ਵੀ ਬੰਦ ਹੈ। ਦੂਜੇ ਪਾਸੇ ਮੈਚ ਹੀ ਇੱਕ ਹੋਇਆ ਦੁਬਈ ਦੇ ਵਿੱਚ ਉਸ ਦੀ ਵੀ ਕਾਫੀ ਨਿੰਦਾ ਹੋ ਰਹੀ ਹੈ ਕਿ ਜੱਥਾ ਰੁਕਿਆ ਜਾ ਰਿਹਾ ਪਰ ਮੈਚ ਜਿਹੜੀ ਰਵਾਈਦਾ ਨਹੀਂ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਇਹ ਸਿਆਸੀ ਰੰਜਿਸ਼ ਤੇ ਤਹਿਤ ਇਹ ਕੀਤਾ ਗਿਆ ਇੱਕ ਚਿੱਠੀ ਆਉਂਦੀ ਹੈ ਸਿੱਧੀ ਰੋਕ ਲਗਾ ਦਿੱਤੀ ਜਾਂਦੀ। ਦੇਖੋ ਵੈਸੇ ਤੇ ਜਿਹੜੀ ਮੇਰੀ ਸੋਚ ਆ ਉਹ ਇਹ ਆਗੇ ਜੇ ਸਬੰਧ ਚੰਗੇ ਬਣਦੇ ਦੋਵਾਂ ਮੁਲਕਾਂ ਦੇ ਤੇ ਚੰਗੀ ਗੱਲ ਮੈਚ ਹੋਣੇ ਮੈਂ ਨਹੀਂ ਸਮਝਦਾ ਵੀ ਮਾੜੀ ਗੱਲ ਆ ਪਰ ਜਿਹੜੀ ਭਾਵਨਾ ਮੈਚ ਕਰਾਉਣ ਲੱਗਿਆਂ ਇਥੋਂ ਦੀ ਸਰਕਾਰ ਰੱਖਦੀ ਆ ਉਹੀ ਭਾਵਨਾ ਸਾਡਾ ਜਥਾ ਜਾਵੇ ਉਹਦੇ ਪ੍ਰਤੀ ਵੀ ਰੱਖਣੀ ਚਾਹੀਦੀ ਆ ਜੇ ਇਹਨਾਂ ਨੇ ਇਹ ਜ਼ਰੂਰੀ ਸਮਝਿਆ ਵੀ ਮੈਚ ਹੋਵੇ ਵੀ ਸਬੰਧ ਸੁਧਰਦੇ ਆ ਜਾਂ ਖੇਡ ਭਾਵਨਾ ਕਹਿੰਦੇ ਹੁੰਦੀ ਆ ਜਿਵੇਂ ਖੇਡ ਭਾਵਨਾ ਵਾ ਇਹ ਤੇ ਸਾਡੀ ਵੀ ਇੱਕ ਭਾਵਨਾ ਵਾ ਉਹਨੂੰ ਕਹਿੰਦੇ ਸਿੱਖ ਭਾਵਨਾ ਸਾਡੀਆਂ ਭਾਵਨਾਵਾਂ ਮਪੂਰਨ ਤੌਰ ਤੇ ਗੁਰੂ ਨਾਨਕ ਸਾਹਿਬ ਨਾਲ ਜੁੜੀਆਂ ਹੋਈਆਂ ਤੋਂ ਜਿਸ ਭਾਵਨਾ ਦੇ ਨਾਲ ਇਹ ਮੈਚ ਕਰਾ ਰਿਹਾ ਹੈ ਉਸੇ ਭਾਵਨਾ ਦੇ ਨਾਲ ਸਾਡਾ ਜਿਹੜਾ ਜਥਾ ਵਾ ਉਹ ਵੀ ਉੱਥੇ ਜਾਣ ਦੇਣਾ ਚਾਹੀਦਾ ਦਰਸ਼ਕਾਂ ਵੀ ਭਾਵਨਾ ਦੇ ਨਾਲ ਸੰਗਠਨਾਂ ਨੇ ਜਿਹੜੀਆਂ ਪਾਸਪੋਰਟ ਨੇ ਆਪਣੇ ਵਕਤੋ ਸੰਸਥਾਵਾਂ ਨੂੰ ਦਿੱਤੇ ਨੇ ਇਹ ਸਾਨੂੰ ਜਾਣ ਦਾ ਮੌਕਾ ਮਿਲਣਾ ਚਾਹੀਦਾ ਪਰ ਸੰਗਠਨਾਂ ਦੇ ਜ ਉਦੋਂ ਦਾ ਬੜਾ ਹੀ ਮਨ ਨੂੰ ਮਸੂਹੂਸ ਹੋਇਆ ਕਿ ਜਦੋਂ ਦਾ ਸਰਕਾਰ ਨੇ ਰੋਕ ਲਾਈ ਆ ਤੁਸੀਂ ਅਪੀਲ ਨਹੀਂ ਕਰੋਗੇ ਸਰਕਾਰ ਨੂੰ ਕਿ ਨੂੰ ਤੁਰੰਤ ਜੜਾਗਾ ਤੇ ਕੰਮ ਕਰ ਮੈਂ ਤੇ ਪਹਿਲਾਂ ਵੀ ਕਿਹਾ ਸੀ ਜੀ ਮੈਂ ਦੁਬਾਰਾ ਦਹਰੋਣਾ ਕਿ ਸਰਕਾਰ ਨੂੰ ਇਹਦੇ ਤੇ ਦੁਬਾਰਾ ਗੌਰ ਕਰਨਾ ਚਾਹੀਦਾ ਗੱਲ 2-4 ਬੰਦਿਆਂ ਦੀ ਨਹੀਂ ਆ ਗੱਲ ਕਰੋਨਾ ਸਿੱਖ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਪਿਆਰ ਕਰਨ ਵਾਲੇ ਹੋਰ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਦੀ ਭਾਵਨਾ ਔਰ ਇਹ ਕਰੋਨਾਵਾਂ ਉਹਨਾਂ ਦੀਆਂ ਭਾਵਨਾਵਾਂ ਦਰਕਨਾਰ ਨਾ ਹੋਣ ਉਹਦੀ ਕਦਰ ਕਰਦਿਆਂ ਸਰਕਾਰ ਨੂੰ ਇੱਥੇ ਗੌਰ ਕਰਨਾ ਚਾਹੀਦਾ ਤੇ ਗੌਰ ਕਰਕੇ ਇਹ ਜਿਹੜਾ ਜਥਾ ਵਾ ਇਹਨੂੰ ਜਾਣ ਦੀ ਇਜਾਜ਼ਤ ਦੇਣੀ ਚਾਹੀਦੀ ਹਾਂ ਜੋ ਸਰਕਾਰ ਨੇ ਉਹਨਾਂ ਦੇ ਕੋਲ ਇਨਸ਼ੋਰ ਕਰਾਉਣਾ ਉਹ ਕਰਾਉਣ ਹੋਰ ਵੀ ਤੇ ਲੋਕ ਦੂਜੇ ਮੁਲਕਾਂ ਦੇ ਵੀ ਜਾਂਦੇ ਆਉਂਦੇ ਆ ਪਰ ਕਿਉਂਕਿ ਅਪ੍ਰੈਲ ਮਈ ਦੀ ਗੱਲ ਐ ਲੜਾਈ ਦਾ ਜਦੋਂ ਮਾਹੌਲ ਬਣਿਆ ਹੁਣ ਕਾਫੀ ਸਮਾਂ ਲੰਘ ਗਿਆ ਤਾਂ ਹਾਂਜੀ ਪਹਿਲਾਂ ਵੀ ਰਹਿ ਗਿਆ ਤੋ ਸਿੱਖ ਸੰਗਤਾਂ ਨੂੰ ਇਹ ਵੀ ਹੌਲੀ-ਹੌਲੀ ਇਹ ਨਾਵੇ ਵੀ ਸਾਡੀਆਂ ਭਾਵਨਾਵਾਂ ਬਿਲਕੁਲ ਹੀ ਬੰਨ੍ਹਦੀ ਕਰ ਦੇਣਾ ਅਹੀਂ ਗੁਰੂ ਨਾਨਕ ਸਾਹਿਬ ਨੂੰ ਪਿਆਰ ਕਰਨ ਵਾਲੇ ਤੇ ਗੁਰੂ ਨਾਨਕ ਸਾਹਿਬ ਦੀਆਂ ਥਾਵਾਂ ਨੂੰ ਵੀ ਪਿਆਰ ਤੇ ਮੁਹੱਬਤ ਕਰਦੇ। ਸਰ ਵੀਰ ਸੰਨੀ ਦਾ ਮਾਮਲਾ ਜਿਹੜਾ ਉਹਦੇ ਸਾਹਮਣੇ ਆ ਰਿਹਾ ਹੈ। ਮੈਂ ਤੇ ਪਹਿਲਾਂ ਵੀ ਇੱਕ ਨਾ ਸਟੇਟਮੈਂਟ ਆਪਣੀ ਦੇ ਚੁੱਕਾ ਜੀ। ਦੇਖੋ ਕਾਨੂੰਨ ਮੁਤਾਬਕ ਹੋਣਾ ਚਾਹੀਦਾ। ਕਾਨੂੰਨ ਕਾਦੇ ਲੀਆ ਤੇ ਅਦਾਲਤਾਂ ਕਾਦੇ ਲੀਆ ਜੇ ਮਾਲੋ ਵੀ ਕਿਸੇ ਨੇ ਕੁਝ ਇਹਨਾਂ ਦੇ ਕਹਿਣ ਮੁਤਾਬਕ ਗਲਤ ਕੀਤਾ ਉਹਨੂੰ ਕਾਨੂੰਨ ਸਜ਼ਾ ਦਵੇ ਜੇ ਉਥੇ ਜੇਲ੍ਹ ਦੇ ਵਿੱਚ ਆਪ ਹੀ ਜਿਨ੍ਹਾਂ ਦੀ ਜ਼ਿੰਮੇਵਾਰੀ ਆ ਬੰਦਿਆਂ ਦੀ ਜਾਨ ਦੀ ਰਾਖੀ ਕਰਨੀ ਜੇ ਉਹ ਆਪ ਹੀ ਤਸ਼ੱਦਦ ਕਰ ਰਹੇ ਆ ਤੇ ਇਹਦੇ ਤੋਂ ਮਾੜੀ ਗੱਲ ਕੀ ਹੋ ਸਕਦੀ ਆ ਦੂਜੀ ਗੱਲ ਜਿਹੜਾ ਮੈਨੂੰ ਉਹਨਾਂ ਦੇ ਵਕੀਲਾਂ ਨੇ ਜਾਂ ਪਰਿਵਾਰ ਨੇ ਦੱਸਿਆ ਵੀ ਉਹਨੇ ਪਹਿਲਾਂ ਹੀ ਸੰਦੀਪ ਸਿੰਘ ਨੇ ਕਿਹਾ ਸੀ ਵੀ ਮੇਰੀ ਬੈਰਕ ਬਦਲ ਦਿਓ ਤੇ ਜੇ ਬਦਲੀ ਦੀ ਦਿਸ਼ਾ ਤੇ ਹਾਲਾਤ ਇਹ ਨਾ ਦੇ ਤੋ ਇਹਦਾ ਨਹੀਂ ਹੋਣਾ ਚਾਹੀਦਾ ਜਿਸ ਤਰੀਕੇ ਦੇ ਨਾਲ ਉਹਦਾ ਮੈਡੀਕਲ ਕਾਫੀ ਦਿਨ ਨਹੀਂ ਕਰਵਾਇਆ ਗਿਆ ਹੁਣ ਕੱਲ ਕਰਵਾਇਆ ਵਾ ਉਹਦੀ ਕੀ ਰਿਪੋਰਟ ਉਹਦੀ ਆ ਜਾਣੀ ਆ ਪਰ ਤਸ਼ੱਦਦ ਜਿਹੜਾ ਵਾ ਵੇਖੋ ਆਪਾਂ 1ਵੀਂ ਸਦੀ ਚ ਰਹਿ ਰਹੇ ਆਂ 1ਵੀਂ ਸਦੀ ਦੇ ਵਿੱਚ ਸਾਰੇ ਬੰਦੇ ਜਿਹੜੇ ਆ ਉਹ ਮਨੁੱਖਤਾ ਨੂੰ ਮਾਨਵਤਾ ਨੂੰ ਸਮਝਦੇ ਆ ਤਸ਼ੱਦਦ ਕਿਸੇ ਤੇ ਵੀ ਚੰਗਾ ਨਹੀਂ ਆ ਉਹ ਭਾਵੇਂ ਸਿੱਖ ਵਾ ਭਾਵੇਂ ਹਿੰਦੂ ਵਾ ਭਾਵੇਂ ਮੁਸਲਮਾਨ ਖਾਸ ਕਰਕੇ ਜਦੋਂ ਬੰਦਾ ਕੈਦ ਚ ਆ ਤੇ ਕੈਦ ਦੇ ਵਿੱਚ ਤੇ ਉਹਦੀ ਸੁਰੱਖਿਆ ਕਰਨੀ ਜੇ ਕੈਦ ਕਰਕੇ ਬੰਦੇ ਨੂੰ ਅੰਦਰ ਕੋਈ ਕੁੱਟੀ ਜਾਊਗਾ ਅਤਿਆਚਾਰ ਕਰੂਗਾ ਤੇ ਫਿਰ ਇਨਸਾਨ ਜਾਊਗਾ ਕਿੱਥੇ ਸਿੰਘ ਸਾਹਿਬ ਇੱਕ ਬਈਏ ਬਚਾਓ ਪੰਜਾਬ ਬਚਾਓ ਇਹ ਕੋਈ ਚੱਲਦੀ ਪਈ ਹੈ ਕੀ ਇਹੋ ਜਿਹਾ ਮੁੱਦੇ ਅੱਜ ਦਾ ਆਪਣਾ ਇਹ ਮੁੱਦਾ ਨਹੀਂ ਆ ਆਪਾਂ ਇਹ ਮੁੱਦੇ ਦੇ ਉੱਤੇ ਬਾਅਦ ਵਿੱਚ ਗੱਲ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਰਹੀ ਹੈ ਜੀ ਕਿਉਂਕਿ ਕਾਫੀ ਜ਼ਿਆਦਾ ਮਾਮਲੇ ਸੀ ਜਿਹੜੇ ਉਹ ਉਹ ਆਪਾਂ ਨਾ ਸਾਰੇ ਪੰਜ ਚਾਰ ਹੋਰ ਸਿੰਘਾਂ ਨਾਲ ਗੱਲਬਾਤ ਕਰਕੇ ਕਿਹੜੀ ਤਰੀਕ ਡਿਸਾਈਡ ਹੋ ਉਹ ਤੁਹਾਨੂੰ ਦੱਸ ਦਿੱਤੀ ਜਾਊ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ